ਹੈਂ, ਤੈਨੂੰ ਉਦੋਂ ਮੈਂ ਕਿਹਾ ਸੀ ਨਾ ਜਾ, ਨਾ ਜਾ। ਹੈਂ ਬੰਟੀ, ਕੀ ਹਾਲ ਬਣਾ ਲਿਆ? ਘਰ ਵਾਲੀ ਕੀ ਕਹਿੰਦੀ? ਫਿਰ ਨਹੀਂ ਜਾਂਦਾ ਹੁਣ ਤੂੰ? ਹੈਂ, ਫਰਕ ਤੇਰੇ ਨਾਲ?
ਮੈਂ ਕਹਿੰਦਾ ਮੈਂ ਕਿਹਾ ਆਪਾਂ ਘਰ ਜਾਉ ਰੱਖੂਗੇ, ਰੱਖ ਲਈ।
ਰੱਖਦੇ ਨਹੀਂ। ਇਹ ਬਾਈ ਲੈ ਕੇ ਆਏ, ਤੂੰ ਲੈ ਕੇ ਆਏ?
ਮੈਂ ਆਪਾਂ ਨੂੰ ਮਿਲੇ ਨਹੀਂ ਸੀ ਦਰੇਸੀ ਜਦੋਂ ਆਪਾਂ ਲੱਭੇ ਸੀ ਉਹਨੂੰ।
ਹਾਂ ਹਾਂ, ਮੈਨੂੰ ਪਤਾ। ਜਿਹੜੇ ਅਤੁਲ ਸਾਲਨ ਜੀ ਨੇ, ਫੋਨ ਵੀ ਆਇਆ ਸੀ ਮੈਨੂੰ ਅਤੁਲ ਸਾਲਨ ਦਾ।
ਹਾਂਜੀ। ਆਪਾਂ ਤਾਂ ਲੱਭਿਆ ਸੀ ਉਹਨੂੰ ਭਾਈ ਨੂੰ।
ਉਦੋਂ ਲੱਭਿਆ ਨਹੀਂ ਸੀ ਇਹ।
ਤੇ ਉਹ ਮੈਂ 2 ਘੰਟੇ ਹੋ ਗਏ, ਮੈਨੂੰ ਔਖਾ ਹੋਇਆ ਪਿਆ ਮੈਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। 29/5/17 ਨੂੰ ਇਹ ਵੀਰ ਨੂੰ, ਬੰਟੀ ਨੂੰ ਲੁਧਿਆਣੇ ਸ਼ਹਿਰ ਤੋਂ ਲੈ ਕੇ ਆਏ ਸੀ ਵੀਰ। ਬਹੁਤ ਮਾੜੀ ਹਾਲਤ ਸੀ ਉਦੋਂ ਵੀ, ਇਸ ਤੋਂ ਵੀ ਮਾੜੀ ਹਾਲਤ ਸੀ। ਪਰ ਦੁੱਖ ਇਸ ਗੱਲ ਦਾ ਵੀ ਇਹ ਚੰਗੇ ਪਰਿਵਾਰ ਦਾ ਪੁੱਤ ਆ, ਚੰਗੀਆਂ ਫੈਕਟਰੀਆਂ ਵਾਲਿਆਂ ਦਾ ਪੁੱਤ ਆ, ਇਹ ਚੰਗੇ ਇੰਡਸਟਰੀਅਲ ਦਾ ਪੁੱਤ ਆ, ਇਹ ਚੰਗੇ ਕਾਰੋਬਾਰ ਆ ਉਹਨਾਂ ਦੇ, ਭਰਾਵਾਂ ਦੇ, ਵਾਈਫ ਦੇ, ਸਾਰਾ ਕੁਝ ਆ ਉਹਨਾਂ ਕੋਲੇ। ਬਸ ਇਸ ਬੰਦੇ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕੀ ਆ। ਕੂੜੇ ਦੇ ਢੇਰ ਤੇ ਰਹਿੰਦਾ, ਕੂੜੇ ਚੋਂ ਕੂੜਾ ਕੱਢ ਕੇ ਖਾਂਦਾ। 2017 ਤੋਂ ਲੈ ਕੇ 18, 19 ਤੱਕ ਇਹ ਸਾਡੇ ਕੋਲ ਰਿਹਾ। ਬੰਟੀ ਬਿਲਕੁਲ ਸਾਡੇ ਨਾਲ ਵਧੀਆ ਵਲੰਟੀਅਰਲੀ ਸੇਵਾ ਕਰਾ ਰਿਹਾ ਸੀ। ਹਾਲਾਂਕਿ ਸਾਡੇ supneya da ghar ਵਿੱਚ ਐਜ ਏ ਵਲੰਟੀਅਰ ਇਹਦੀ ਲੋੜ ਸੀ ਸਾਨੂੰ, ਕਿਉਂਕਿ ਕੰਮ ਸਾਂਭਦਾ ਸੀ ਪੂਰਾ ਇਹ। ਉਸ ਟਾਈਮ ਲੋੜ ਸੀ ਇੱਕ ਸੇਵਾਦਾਰ ਦੀ ਸਾਨੂੰ। ਚਲੋ ਉਸ ਭੈਣ ਨੂੰ ਅਸੀਂ ਕਿਹਾ ਵੀ ਚੱਲ ਵਧੀਆ, ਚੱਲ ਜੇ ਘਰੇ ਚਲੇ ਜਾਊ, ਇਹਦਾ ਬੇਟਾ ਵੀ ਆ ਘਰੇ, ਵੀ ਆਪਦੇ ਪਰਿਵਾਰ 'ਚ ਰਹੂ, ਖੁਸ਼ ਰਹੂ, ਸੁਖੀ ਰਵੇ। ਸਾਨੂੰ 2-4 ਮਹੀਨੇ ਬਾਅਦ ਹੀ ਖਬਰ ਆਉਣ ਲੱਗ ਗਈ ਸੀ ਵੀ ਬੰਟੀ ਨੂੰ ਦੁਬਾਰਾ ਫਿਰ ਉਹਨਾਂ ਹਾਲਾਤਾਂ 'ਚ ਹੀ ਦੇਖਿਆ ਗਿਆ। ਫਿਰ ਅਸੀਂ 2021 ਤੱਕ ਤਾਂ ਆਪਣੇ ਕੋਵਿਡ ਚੱਲਦਾ ਰਿਹਾ, ਸੰਘਰਸ਼ ਚੱਲਦਾ ਰਿਹਾ, ਅਸੀਂ ਵੀ ਬਿਜੀ ਰਹੇ। 22 ਦੇ ਵਿੱਚ ਵੀ ਲੈਣ ਗਏ ਇਹਨੂੰ, ਲੈ ਕੇ ਵੀ ਆਏ ਇੱਥੇ, 10-12 ਦਿਨ ਰਹਿ ਕੇ ਫਿਰ ਇਹ ਇੱਥੋਂ ਭੱਜ ਗਿਆ। ਫਿਰ 23 ਦੇ ਵਿੱਚ ਵੀ ਇਦਾਂ ਹੀ ਅਸੀਂ ਲੱਭਣ ਗਏ, ਜਦੋਂ ਮਿਲਦਾ ਇਹ ਭੱਜ ਜਾਂਦਾ। ਹੁਣ 24 'ਚ ਵੀ ਅਸੀਂ ਇਹਦੇ ਮਗਰ ਬਾਈ ਹੁਣਾਂ ਦੀ ਡਿਊਟੀ ਲਾਈ ਹੋਈ ਸੀਗੀ ਵੀ ਜਦੋਂ ਵੀ ਮਿਲਦਾ ਅਸੀਂ ਕੁਝ ਮਹੀਨੇ ਪਹਿਲਾਂ ਗਏ ਸੀ, ਹੋਰ ਪੇਸ਼ੈਂਟ ਨੂੰ ਵੀ ਲਿਆਏ ਉੱਥੋਂ। ਘੰਟਾ ਘਰ ਏਰੀਏ 'ਚ, ਚੌੜੇ ਬਾਜ਼ਾਰ ਏਰੀਏ ਦੇ ਵਿੱਚ, ਦਰੇਸੀ ਗਰਾਊਂਡ ਦਾ ਏਰੀਆ ਪਰਲੇ ਪਾਸੇ, ਉਸ ਏਰੀਏ 'ਚ ਇਹ ਘੁੰਮਦਾ। ਉਸ ਦਿਨ ਵੀ ਸਾਨੂੰ ਲੱਭਿਆ ਨਹੀਂ ਸੀ ਇਹ। ਤੇ ਹੁਣ ਅੱਜ ਅਤੁਲ ਸਾਲਨ ਸਾਡੇ ਟੀਮ ਦੇ ਮੈਂਬਰ ਨੇ ਵੀਰ, ਉਹਨਾਂ ਨੇ ਸਵੇਰੇ ਕਾਲ ਕੀਤੀ ਵੀ ਬੰਟੀ ਮਿਲ ਗਿਆ ਵਾ, ਤੇ ਵੀਰ ਨੂੰ ਆਟੋ ਵਾਲੇ ਨੂੰ ਇੱਥੇ ਭੇਜਿਆ ਸਾਡੇ ਕੋਲੇ, ਆਟੋ ਤੇ ਲੈ ਕੇ ਆਇਆ ਵੀਰ ਇਹਨੂੰ। ਤੁਸੀਂ ਅੱਜ ਦੇ ਸਮਾਜ ਦੇ ਵਿੱਚ ਜੇ ਆਪਾਂ ਅੰਦਾਜ਼ਾ ਲਾਉਣਾ ਹੋਵੇ ਅੱਜ ਦੇ ਰਿਸ਼ਤਿਆਂ ਦੀ ਤੰਦ ਕਿਸ ਤਰੀਕੇ ਨਾਲ ਟੁੱਟਦੀ ਜਾ ਰਹੀ ਆ, ਕਿਸ ਤਰੀਕੇ ਨਾਲ ਭੈਣ ਭਰਾ ਆਪਣੇ ਰਿਸ਼ਤਿਆਂ ਤੋਂ ਮੁਨਕਰ ਹੁੰਦੇ ਜਾ ਰਹੇ ਆ। ਜਾਂ ਤਾਂ ਚਲੋ ਕਮੀ ਹੋਵੇ, ਗਰੀਬੀ ਹੋਵੇ, ਕੋਈ ਲੋੜਵੰਦ ਹੋਵੇ ਪਰਿਵਾਰ, ਝੁੱਗੀ ਝੌਂਪੜੀ ਵਾਲਾ ਹੋਵੇ ਜਿਹੜਾ ਕਹੇ ਮੇਰੇ ਤਾਂ ਆਪਦੇ ਸਿਰ ਤੇ ਛੱਤ ਨਹੀਂ, ਮੈਂ ਕੀ ਕਰਾਂ, ਤਾਂ ਸਮਝ ਆਉਂਦੀ ਆ। ਕੋਠੀਆਂ ਕਾਰਾਂ ਵਾਲੇ, ਕਾਰਖਾਨਿਆਂ ਵਾਲੇ ਵੀ ਅੱਜ ਇਦਾਂ ਕਰਦੇ ਨੇ। ਬੰਟੀ ਨੂੰ ਜ਼ਰੂਰਤ ਸੀ ਥੋੜੇ ਪਿਆਰ ਦੀ, ਥੋੜੇ ਮਾਣ ਸਤਿਕਾਰ ਦੀ, ਜਿਹੜਾ ਕਿ ਇੱਥੇ ਸੀ ਸਾਡੇ ਨਾਲ ਰਹਿ ਕੇ ਇਹਨੂੰ ਵਧੀਆ ਮਿਲ ਰਿਹਾ ਸੀ। ਬੰਟੀ ਪੜ੍ਹਿਆ ਲਿਖਿਆ ਵਾ, ਗ੍ਰੈਜੂਏਸ਼ਨ ਕੀਤੀ ਹੋਈ ਆ, ਤੇ ਦੁਬਾਰਾ ਫੇਰ ਬੰਟੀ ਸੜਕਾਂ ਤੇ ਆ, ਬੰਟੀ ਫੇਰ ਕੂੜੇ ਦੇ ਢੇਰਾਂ ਤੇ ਆ। ਤੇ ਅੱਜ ਧੰਨਵਾਦ ਕਰਦੇ। ਤੁਹਾਡਾ ਕੀ ਨਾਂ ਜੀ? ਹੈ ਨੀਲੂ। ਨੀਲੂ ਵੀਰ ਲੈ ਕੇ ਆਇਆ, ਅਤੁਲ ਸਾਲਨ ਜੀ ਨੇ ਭੇਜਿਆ ਵਾ। ਤੇ ਬੰਟੀ, ਤੇਰਾ ਪੂਰਾ ਨਾਂ ਕੀ ਆ?
ਮੇਰਾ ਨਾਮ ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਬੰਟੀ, ਸਨ ਆਫ
ਬਾਲਕ੍ਰਿਸ਼ਨ।
ਹੈ
ਬਾਲਕ੍ਰਿਸ਼ਨ।
ਬਾਲ ਕ੍ਰਿਸ਼ਨ ਬੰਟੀ। ਤੇ ਬਾਲ ਕ੍ਰਿਸ਼ਨ ਕੀ ਗੋਤ ਕੀ ਹੈ ਤੁਹਾਡਾ? ਬਾਲ ਕ੍ਰਿਸ਼ਨ ਸ਼ਰਮਾ ਹੈ? ਕੀ ਤੇਰਾ ਭਰਾ ਕੀ ਕਰਦਾ? ਉਹਦਾ ਕੀ ਕੰਮ ਆ?
ਛੋਲਾਂ ਦਾ ਕੰਮ ਹੈ, ਛੋਲਾਂ ਦਾ।
ਹੈ, ਸੋਲਾਂ ਦਾ ਕੰਮ ਆ। ਤੇ ਤੈਨੂੰ ਨਹੀਂ ਰੱਖਦਾ ਨਾਲ? ਹੈ?
ਮੈਂ ਗਿਆ ਕੱਲ੍ਹ ਨੂੰ ਕੰਮ
ਗੱਲ ਹੀ ਨਹੀਂ ਕਰਦੇ। ਤੇ ਵਾਈਫ ਤੇਰੀ?
ਉਹ ਵੀ ਹੈਗੇ ਆ ਘਰ ਹੀ ਆ।
ਉਸ ਟਾਈਮ ਇਹਦੇ ਭਰਾ ਨੂੰ ਵੀ ਅਸੀਂ ਮਿਲੇ ਸੀ, ਇਹਦਾ ਭਰਾ ਵੀ ਸਾਡੇ ਕੋਲੇ ਆ ਕੇ ਗਿਆ ਸੀ। ਉਹਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਸੀ ਵੀ ਭਰਾ ਭਰਾ ਦੇ ਨਾਲ ਖੜਦੇ ਹੁੰਦੇ ਆ, ਸਾਥ ਦਿੰਦੇ ਹੁੰਦੇ ਆ। ਠੀਕ ਹੈ, ਇਹਦਾ ਵਕਤ ਮਾੜਾ ਸੀ, ਇਹਨੇ ਕਮਲ ਕੁੱਟਿਆ, ਇਹਨੇ ਸੜਕਾਂ ਤੇ ਰਿਹਾ, ਇਹਨੇ ਦਵਾਈ ਨਹੀਂ ਖਾਧੀ, ਅਪਸੈਟ ਹੋ ਗਿਆ। ਪਰ ਹੁਣ ਇਹਨੂੰ ਤੁਹਾਡੇ ਸਾਥ ਦੀ ਲੋੜ ਆ। ਹੁਣ ਜਦੋਂ ਸਾਡੇ ਕੋਲ ਰਹਿ ਕੇ ਇਹ ਬਿਲਕੁਲ ਵਧੀਆ ਜ਼ਿੰਦਗੀ ਬਤੀਤ ਕਰਦਾ, ਤੇ ਜੇ ਤੁਸੀਂ ਵੀ ਥੋੜਾ ਸਾਥ ਦਿਓ ਤਾਂ ਤੁਹਾਡੇ ਕੋਲ ਰਹਿ ਕੇ ਵੀ ਇਹ ਇੱਕ ਚੰਗਾ ਇਨਸਾਨ ਬਣ ਸਕਦਾ। ਪਰ ਜਦੋਂ ਆਪਾਂ ਕਮੀਆਂ ਹੀ ਲੱਭਣੀਆਂ ਹੋਣ, ਜਦੋਂ ਆਪਾਂ ਕੁਝ ਕਰਨਾ ਨਾ ਹੋਵੇ, ਉਹ ਕਹਿੰਦੇ ਵੀ ਰੋਟੀ ਖਾਂਦੇ ਦੀ ਦਾੜੀ ਹਿਲਦੀ ਆ, ਮੈਂ ਨਹੀਂ ਤੇਰੇ ਰਹਿਣ ਵਾਲੀ ਗੱਲ ਆ, ਫਿਰ ਤਾਂ ਬੰਦਾ ਕਿੱਥੇ ਸਾਂਭ ਸਕਦੇ ਆ। ਫਿਰ ਆਪਾਂ ਸਮਝ ਸਕਦੇ ਹਾਂ ਬੰਟੀ ਵਰਗੇ ਲੋਕਾਂ ਦੀ ਕੀ ਹਾਲਤ ਹੋਣੀ ਚਾਹੀਦੀ ਹੈ। ਫਿਰ ਹੋ ਰਹੀ ਆ ਉਹ ਹਾਲਤ। ਬਸ ਅਰਦਾਸ ਕਰਿਓ। ਹੁਣ ਅਸ਼ੋਕ ਕੁਮਾਰ ਬੰਟੀ ਵੀਰ supneya da ghar ਦਾ ਮੈਂਬਰ ਹੁਣ ਰਹੇਗਾ ਸਾਡੇ ਕੋਲੇ। ਤੂੰ ਦੇਖ, ਜੇ ਭੱਜਣਾ ਵਾ ਤਾਂ ਹੁਣ ਦੱਸ ਦੇ ਮੈਨੂੰ। ਰਹੇਗਾ ਨਾ? ਭਰਾ ਬਣ ਕੇ ਰਹਿਣਾ, ਰਹੇਗਾ ਪੱਕਾ? ਦੇਖ ਲਾ। ਹੈ ਬੰਟੀ? ਉਹ ਬੰਟੀ, ਰਹੇਗਾ?
ਇੱਕ ਵਾਰ ਘਰੋਂ ਪੁੱਛ ਲਓ।
ਹਾਂ, ਘਰੋਂ ਵੀ ਪੁੱਛ ਲਾਂਗੇ, ਕੋਈ ਨਾ। ਰਹੇਗਾ ਨਾ? ਚਲ ਜੱਫੀ ਪਾ।
ਦੇਖੋ ਬਾਪੂ ਜੀ,
ਹਾਂ, ਐ ਨਹੀਂ, ਜੱਫੀ ਪਾ ਕੇ ਘੁੱਟ ਘੁੱਟ।
ਇੱਧਰ ਹੋਈ ਬਾਪੂ।
ਠੀਕ ਆ, ਚਲੋ ਨਹਾ ਲਾ ਜਾ ਕੇ, ਨਹਾ ਕੇ ਕੱਪੜੇ ਬਦਲ ਲਾਂਗੇ। ਠੀਕ ਆ, ਠੀਕ। ਜਾ ਅੰਦਰ ਚੱਲ। ਭੇਜੋ ਜੀ ਇਹਨੂੰ ਅੰਦਰ ਨੂੰ।